ਇੱਕ ਆਦਮੀ ਦਾ ਮਨਪਸੰਦ ਗਧਾ ਗਹਿਰੇ ਖੱਡੇ ਵਿੱਚ ਡਿੱਗ ਜਾਂਦਾ ਹੈ। ਆਦਮੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਗਧੇ ਨੂੰ ਬਾਹਰ ਨਹੀਂ ਕੱਢ ਸਕਦਾ। ਨਿਰਾਸ਼ ਹੋ ਕੇ ਉਹ ਸੋਚਦਾ ਹੈ ਕਿ ਹੁਣ ਇਸ ਨੂੰ ਜਿਉਂਦੇ ਹੀ ਦਫ਼ਨ ਕਰ ਦੇਣਾ ਬਿਹਤਰ ਹੈ। ਉੱਪਰੋਂ ਗਧੇ ਉੱਤੇ ਮਿੱਟੀ ਪਾਈ ਜਾਂਦੀ ਹੈ। ਗਧਾ ਮਿੱਟੀ ਦਾ ਬੋਝ ਮਹਿਸੂਸ ਕਰਦਾ ਹੈ, ਪਰ ਉਹ ਉਸ ਨੂੰ ਹਿਲਾ ਕੇ ਝਾੜ ਦਿੰਦਾ ਹੈ ਅਤੇ ਉੱਪਰ ਕਦਮ ਰੱਖ ਲੈਂਦਾ ਹੈ। ਹੋਰ ਮਿੱਟੀ ਪਾਈ ਜਾਂਦੀ ਹੈ। ਗਧਾ ਫਿਰ ਉਹ ਮਿੱਟੀ ਹਿਲਾ ਕੇ ਝਾੜ ਦਿੰਦਾ ਹੈ ਅਤੇ ਇੱਕ ਕਦਮ ਹੋਰ ਉੱਤੇ ਚੜ੍ਹ ਜਾਂਦਾ ਹੈ। ਜਿੰਨੀ ਜ਼ਿਆਦਾ ਮਿੱਟੀ ਪਾਈ ਜਾਂਦੀ ਹੈ, ਉਹ ਉਸ ਨੂੰ ਹਿਲਾ ਕੇ ਝਾੜਦਾ ਅਤੇ ਚੜ੍ਹਦਾ ਜਾਂਦਾ ਹੈ। ਆਖਰਕਾਰ ਦੁਪਹਿਰ ਤੱਕ ਗਧਾ ਖੱਡ ਵਿੱਚੋਂ ਬਾਹਰ ਨਿਕਲ ਆਉਂਦਾ ਹੈ ਅਤੇ ਹਰੇ ਭਰੇ ਮੈਦਾਨਾਂ ਵਿੱਚ ਚਰਦਾ ਹੈ। ਜਿਵੇਂ ਉਸ ਗਧੇ ਨੇ ਸਮੱਸਿਆਵਾਂ ਨੂੰ ਝਾੜਿਆ ਅਤੇ ਸਿੱਖਿਆ ਲੈਂਦਿਆਂ ਉੱਪਰ ਵਧਿਆ, ਅਸੀਂ ਵੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਕੇ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਆਖਰ ਵਿੱਚ ਸਾਡਾ ਮਨੋਰਥ ਭਵਿੱਖ ਸਾਡੇ ਸਾਹਮਣੇ ਹੁੰਦਾ ਹੈ।